ਲੋਕੀ ਸੀਸ ਨੇ ਝੁਕਾਉਂਦੇ ਆਣ ਸਾਰੇ, ਗੁਰਦੁਆਰਾ ਜਾਂ ਮੰਦਿਰ ਮਸੀਤ ਹੋਵੇ। ਉੱਥੇ ਜਾਣ ਦਾ ਨਹੀਂ ਨੁਕਸਾਨ ਭੋਰਾ, ਜਿੱਥੇ ਰੱਬ ਨਾਲ ਜੁੜਦੀ ਪ੍ਰੀਤ ਹੋਵੇ। ਜਿਹੜੇ ਹਰਦਮ ਗੁਰੂ ਦਾ ਨਾਮ ਜਪਦੇ, ਹਰ ਮੈਦਾਨ ਉਹਨਾਂ ਦੀ ਜੀਤ ਹੋਵੇ। ਰਾਜ ਲਹਿੜੀ ਉਹ ਮਿਲਦਾ ਆਪ ਆ ਕੇ, ਉਪਲੀ ਸਾਫ਼ ਹੋਏ ਜਿਨ੍ਹਾਂ ਦੀ ਨੀਤ ਹੋਵੇ, ਉਪਲੀ ਸਾਫ਼ ਹੋਏ ਜਿਨ੍ਹਾਂ ਦੀ ਨੀਤ ਹੋਵੇ। ਦਰਗਾਹ ਲੱਖਦਾਤਾ ਵੈਲਫੇਅਰ ਕਮੇਟੀ ਰਜਿਸਟਰਡ ਸਮੂਰਾ ਅਤੇ ਨਗਰ ਨਿਵਾਸੀ ਪਿੰਡ ਕਮਾਲਪੁਰ ਨੇੜੇ ਦਿੜਬਾ ਮੰਡੀ ਸੰਗਰੂਰ ਵੱਲੋਂ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਅਤੇ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਹੈ ਤੇਰਾਂ ਜੂਨ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਸ਼ਾਮ ਪੰਜ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ। ਪ੍ਰਸਿੱਧ ਕਵਾਲ ਮਹਿਤਾਬ ਗਾਜੀ ਜੀ ਐਂਡ ਪਾਰਟੀ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਰਾਤ ਨੂੰ ਸਾਢੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਇੰਟਰਨੈਸ਼ਨਲ ਕਲਾਕਾਰ ਸੁਲਤਾਨਾ ਨੂਰਾ ਜੀ ਆਪਣਾ ਪ੍ਰੋਗਰਾਮ ਪੇਸ਼ ਕਰਨਗੇ, ਜਿਨ੍ਹਾਂ ਦੇ ਵਿੱਚ ਆਪਣੇ ਗੀਤ, ਆਪਣੇ ਭਜਨ, ਆਪਣੀਆਂ ਕਵਾਲੀਆਂ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਨਗੇ। ਅਤੇ ਇਹ ਸਾਰਾ ਪ੍ਰੋਗਰਾਮ ਬਾਪੂ ਖੁੰਡੇ ਵਾਲਾ YouTube channel ਤੇ ਟੈਲੀ ਲਾਈਵ ਟੈਲੀਕਾਸਟ ਕੀਤਾ ਜਾਵੇਗਾ। ਪੂਰੀ ਦੁਨੀਆ ਇਸ ਪ੍ਰੋਗਰਾਮ ਨੂੰ ਹਰ ਸਾਲ ਬਾਪੂ ਖੁੰਡੇ ਵਾਲਾ YouTube channel ਤੇ ਹਰ ਸਾਲ ਦੇਖਦੀ ਆਉਂਦੀ ਆ। ਇਸ ਸਾਲ ਵੀ YouTube channel ਤੇ ਬਾਪੂ ਖੁੰਡੇ ਵਾਲਾ YouTube channel ਇਸ ਪ੍ਰੋਗਰਾਮ ਨੂੰ ਲਾਈਵ ਟੈਲੀਕਾਸਟ ਦੁਨੀਆ ਵਿੱਚ ਕਰਨਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਠੀਕ ਪੰਜ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਊਗਾ ਤੇ ਰਾਤ ਦੇ ਬਾਰਾਂ ਵਜੇ ਤੱਕ ਪ੍ਰੋਗਰਾਮ ਸੰਗਤਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਸੋ ਕਲਾਕਾਰਾਂ ਦੀ ਕਲਾ ਸੁਣਨ ਦੇ ਲਈ ਜ਼ਰੂਰ ਪਹੁੰਚਣਾ ਹੈ। ਸੋ ਇੰਟਰਨੈਸ਼ਨਲ ਕਲਾਕਾਰ ਸੁਲਤਾਨਾ ਨੂਰਾ ਜੀ ਵਿਸ਼ੇਸ਼ ਤੌਰ ਤੇ ਸੰਗਤਾਂ ਦਾ ਭਰਪੂਰ ਮਨੋਰੰਜਨ ਕਰਨ ਦੇ ਲਈ ਪਹੁੰਚ ਰਹੇ ਹਨ। Thank you, ਬੜੀ ਮਿਹਰਬਾਨੀ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।